ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਸਰਕਾਰੀ ਹਸਪੀਟਲ ਦੇ ਵਿੱਚ, ਜਿੱਥੇ ਕਿ ਸਰਕਾਰੀ ਸਕੂਲ ਅ, ਦੇ ਜਿਹੜੇ ਅ, ਵਿਦਿਆਰਥਣਾਂ ਨੇ ਜਿਹੜਾ ਨੁੱਕੜ ਨਾਟਕ ਰਾਹੀਂ ਅ, ਪਰਾਲੀ ਨਾ ਸਾੜਨ ਦਾ ਜਿਹੜਾ ਸੰਦੇਸ਼ ਦਿੱਤਾ ਸੀ, ਉਸ ਸੰਬੰਧ ਵਿੱਚ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਖੇਤੀਬਾੜੀ ਅਫਸਰ ਲਵਜੀਤ ਸਿੰਘ ਜੀ ਅ, ਮੌਜੂਦ ਨੇ। ਆਪਾਂ ਗੱਲਬਾਤ ਕਰਾਂਗੇ ਅੱਜ ਜਿਹੜਾ ਨੁੱਕੜ ਨਾਟਕ ਰਾਹੀਂ ਅ, ਸਰਕਾਰੀ ਹਸਪੀਟਲ ਦੇ ਵਿੱਚ ਬੱਚਿਆਂ ਨੇ ਸੰਦੇਸ਼ ਦੇਣਾ ਦਿੱਤਾ, ਕੀ ਕਹਿਣਾ ਚਾਹੁੰਦੇ ਜੀ? ਸਰ, ਪਹਿਲਾਂ Dainik Savera ਸਵਾਗਤ ਹੈ ਜੀ।
Thank you ਜੀ।
ਤੇ ਸਰ, ਜਿਹੜਾ ਅੱਜ ਨੁੱਕੜ ਨਾਟਕ ਖੇਡਿਆ ਗਿਆ ਸਰਕਾਰੀ ਹਸਪੀਟਲ ਵਿੱਚ, ਕੀ ਕਹਿਣਾ ਚਾਹੁੰਦੇ?
ਸਰ, ਇਹ ਇਹ, ਅ, ਸਰਕਾਰੀ high senior secondary school girl school ਜਿਹੜਾ ਟਾਂਡੇ ਦਾ ਹੈਗਾ, ਉਹਦੇ ਵਿਦਿਆਰਥਣਾਂ ਵੱਲੋਂ ਇਹ ਪਲੇ ਤਿਆਰ ਕੀਤਾ ਸੀਗਾ। ਸੋ ਸਿਵਲ Hospital ਦੇ ਪ੍ਰੈਮਿਸਿਸ ਦੇ ਵਿੱਚ ਡਾਕਟਰ ਕਰਨ ਹੁਣਾਂ ਦੀ ਅਗਵਾਈ ਦੇ ਹੇਠ ਅਸੀਂ ਜਿਹੜਾ ਇੱਥੇ ਕੀਤਾ, ਪਲੇ ਕੀਤਾ ਬੱਚਿਆਂ ਨੇ। ਸੋ ਉਹਦੇ ਵਿੱਚ ਜਿੰਨੇ ਵੀ ਇੱਥੇ ਪੇਸ਼ੈਂਟ ਸੀਗੇ ਜਾਂ ਪਬਲਿਕ ਮੌਜੂਦ ਸੀਗੀ, ਸੋ ਉਹਨਾਂ ਉਹਨਾਂ ਸਾਰਿਆਂ ਨੇ ਪਾਰਟੀਸਪੇਟ ਕੀਤਾ। ਸੋ ਬੱਚਿਆਂ ਨੇ ਬੜਾ ਅੱਛਾ ਮੈਸੇਜ ਦਿੱਤਾ। ਉਹਨਾਂ ਨੇ ਵਿਦਇਨ ਫਾਈਵ ਟੂ ਸਿਕਸ ਮਿੰਟਸ ਜਿਹੜਾ ਇੱਕ ਅ, ਸੰਦੇਸ਼ ਦਿੱਤਾ ਕਿ ਪਰਾਲੀ ਨੂੰ ਅੱਗ ਲਗਾਉਣ ਨਾਲ ਕੀ ਕੀ ਉਹਦੇ ਨੁਕਸਾਨ ਹੁੰਦੇ ਹੈਗੇ ਆ, ਕਿਹੜੀਆਂ ਕਿਹੜੀਆਂ ਗੈਸਿਸ ਨਿਕਲਦੀਆਂ, ਕੀ ਕੀ ਉਹਦਾ ਹਿਊਮਨ ਲਾਈਫ 'ਤੇ ਇੰਪੈਕਟ ਹੈਗਾ, ਸੂਖਮ ਜੀਵ, ਮਿੱਟੀ ਕਿੱਦਾਂ ਅ, ਉਪਜਾਊ ਸ਼ਕਤੀ ਖਤਮ ਹੋ ਰਹੀ ਹੈਗੀ ਆ। ਸੋ ਸਾਰਾ ਉਹਨਾਂ ਨੇ ਅਪੀਲ ਕੀਤੀ ਹੈਗੀ ਆ ਅ, ਕਿ ਪਰਾਲੀ ਨੂੰ ਜਿਹੜੀ ਅੱਗ ਨਾ ਲਗਾਈ ਜਾਵੇ ਤੇ ਉਹਦਾ ਕੋਈ ਨਾ ਕੋਈ ਜਿਹੜਾ ਅਲਟਰਨੇਟਿਵ ਮਸ਼ੀਨਰੀ ਹੈਗੀ ਆ ਜਾਂ ਕੋਈ ਵੀ ਉਹਦਾ ਅਸੀਂ ਪਰਾਲੀ ਦਾ ਯੂਜ਼ ਕਰਕੇ ਤੇ ਜਿਹੜਾ ਇੱਕ ਵਧੀਆ ਵਾਤਾਵਰਨ ਸਿਰਜੀਏ।
ਸਰ, ਅ, ਟਾਂਡਾ ਏਰੀਆ ਦੇ ਵਿੱਚ ਟਾਂਡਾ ਬਲੋਕ ਦੇ ਨਾਲ ਲੱਗਦੇ ਪਿੰਡ ਕਿੰਨੇ ਨੇ ਤੇ ਉਹਨਾਂ ਪਿੰਡਾਂ ਦੇ ਵਿੱਚ ਕੋਈ ਸ਼ਿਕਾਇਤ ਆਈ ਹੈ ਕਿ ਅੱਗ ਲਗਾਈ ਗਈ ਹੈ, ਕੋਈ ਕਿੰਨੇ ਮਾਮਲੇ ਦਰਜ ਹੋ ਚੁੱਕੇ ਹੈ?
ਹਾਂਜੀ, ਬਲਾਕ ਟਾਂਡਾ ਦੇ ਕੁੱਲ ਸਾਡੇ ਕੋਲ ਜਿਹੜੇ ਇੱਕ ਸੌ ਤੇਤੀ ਕੁ ਪਿੰਡ ਨੇ, ਸੋ ਉਹਦੇ ਵਿੱਚ ਅ, ਕਾਫੀ ਕਿਸਾਨਾਂ ਦਾ ਸਹਿਯੋਗ ਰਿਹਾ ਹੈਗਾ ਪਿਛਲੇ ਸਾਲਾਂ ਦੇ ਨਾਲੋਂ। ਸੋ ਐਤਕੀ ਅ, ਬੜਾ ਅੱਛਾ ਕਿਸਾਨਾਂ ਨੇ ਵੀ ਸਾਡਾ ਸਹਿਯੋਗ ਦਿੱਤਾ ਹੈਗਾ। ਸੋ ਸੈਟਲਾਈਟ ਦੇ ਨਾਲ ਸਾਡੇ ਕੋਲ ਇਸ ਟਾਈਮ ਸੱਤ ਕੇਸਿਸ ਆਏ ਹੈਗੇ ਅੱਜ ਦੀ ਡੇਟ ਤੱਕ। ਸੋ ਉਹਦੇ ਵਿੱਚ ਸੱਤ ਕੇਸਿਸ ਦੇ ਵਿੱਚ ਸਿਰਫ ਦੋ ਕੇਸਿਸ ਦੇ ਵਿੱਚ ਇੱਦਾਂ ਹੈਗਾ ਕਿ ਅੱਗ ਲੱਗੀ ਪਾਈ ਗਈ ਹੈਗੀ ਆ ਕਿਸਾਨਾਂ ਦੇ ਵੱਲੋਂ ਖੇਤ ਦੇ ਵਿੱਚ। ਅਦਰਵਾਈਜ਼ ਬਾਕੀ ਪੰਜ ਕੇਸਿਸ ਦੇ ਵਿੱਚ ਕੀ ਹੈਗਾ ਕਿ ਜਿਵੇਂ ਲੈਫਟ ਓਵਰ ਹੁੰਦਾ ਕਿ ਪਰਾਲੀ ਬਿਲਕੁਲ ਬੇਲਸ ਦੇ ਰੂਪ ਵਿੱਚ ਚੱਕ ਲਈ ਤੇ ਉਹਦਾ ਜਿਹੜਾ ਇਕੱਠਾ ਹੋ ਕੇ ਕਿਸਾਨਾਂ ਨੇ ਉਹ ਸਾਈਡ ਤੇ ਸੜਕ ਤੇ ਕੱਢ ਕੇ ਅੱਗ ਲਗਾਤੀ ਜਾਂ ਰਸਤੇ 'ਚ ਕੱਢ ਕੇ ਅੱਗ ਲਗਾਤੀ। ਸੋ ਮੇਰੀ ਕਿਸਾਨਾਂ ਨੂੰ ਉਹ ਵੀ ਅਪੀਲ ਹੈਗੀ ਆ ਕਿ ਆਪਾਂ ਇੱਦਾਂ ਦਾ ਜਿੱਥੇ ਅਸੀਂ ਨਾਈਨਟੀ ਫਾਈਵ ਪਰਸੈਂਟ ਪਰਾਲੀ ਆਪਣੇ ਖੇਤ 'ਚੋਂ ਚੁਕਵਾ ਲਈ, ਜਿਹੜੀ ਫਾਈਵ ਪਰਸੈਂਟ ਰਹਿ ਗਈ ਅਸੀਂ ਉਹਨੂੰ ਤਾਂ ਆਪਾਂ ਖੇਤ ਦੇ ਵਿੱਚ ਮਿਲਾ ਸਕਦੇ ਹਾਂ, ਉਹਨੂੰ ਇਕੱਠਾ ਕਰਕੇ ਅੱਗ ਲਗਾਉਣ ਦੀ ਲੋੜ ਨਹੀਂ ਹੈਗੀ। ਉਹ ਜਿੰਨੀ ਪਰਾਲੀ ਸਾਡੇ ਖੇਤ ਲਈ ਹੀ ਵਧੀਆ ਹੈਗੀ ਆ, ਸਾਡੇ ਖੇਤ ਦੀ ਉਪਜਾਊ ਸ਼ਕਤੀ ਨੂੰ ਵਧੀਆ ਰੱਖ।
ਕੀ ਸੰਦੇਸ਼ ਦੇਣਾ ਚਾਹੁੰਦੇ ਕਿਸਾਨਾਂ ਨੂੰ?
ਕਿਸਾਨਾਂ ਨੂੰ ਮੇਰੇ ਵੱਲੋਂ ਇਹੀ ਅਪੀਲ ਹੈਗੀ ਆ ਕਿ ਅ, ਸਾਡਾ ਕਾਫੀ ਏਰੀਆ ਜਿਹੜਾ ਮੈਨੇਜ ਹੋ ਚੁੱਕਿਆ ਹੈਗਾ, ਜਿਹੜਾ ਅ, ਲੈਫਟ ਹੈਗਾ ਮੈਨੇਜ ਕਰਨ ਲਈ, ਹਜੇ ਤੱਕ ਪਰਾਲੀ ਉੱਥੇ ਹੈਗੀ ਆ। ਸੋ ਉਹਨਾਂ ਕਿਸਾਨਾਂ ਨੂੰ ਵੀ ਇਹੀ ਅਪੀਲ ਹੈਗੀ ਆ ਕਿ ਆਪਾਂ ਜਿਹੜੀਆਂ ਅਵੇਲੇਬਲ ਮਸ਼ੀਨਰੀਜ਼ ਦੀ ਵਰਤੋਂ ਕਰੀਏ ਤੇ ਪਰਾਲੀ ਦਾ ਜਿਹੜਾ ਸੁਚੱਜਾ ਪ੍ਰਬੰਧਨ ਕਰੀਏ ਤੇ ਅੱਗ ਨਾ ਲਗਾਈਏ। ਇਹਦੇ ਨਾਲ ਕੀ ਹੈ, ਆਉਣ ਵਾਲਾ ਸਾਡਾ ਬੱਚਿਆਂ ਦਾ ਫਿਊਚਰ, ਸਾਡਾ ਫਿਊਚਰ ਜਿਹੜਾ ਵਧੀਆ ਹੋਊਗਾ, ਕਿਉਂਕਿ ਉਹਦੇ ਨਾਲ ਕੀ ਹੈ, ਅਸੀਂ ਵਾਤਾਵਰਨ ਨੂੰ ਸਾਂਭ ਕੇ ਰੱਖਾਂਗੇ।
ਹੁਣ ਸਾਡੇ ਨਾਲ ਐਸਐਮਓ ਟਾਂਡਾ ਕਰਨ ਕੁਮਾਰ ਸੈਣੀ ਜੀ ਮੌਜੂਦ ਨੇ, ਜਿਨ੍ਹਾਂ ਦੀ ਦੇਖ ਰੇਖ ਵਿੱਚ ਇਹ ਜਿਹੜਾ ਨੁੱਕੜ ਨਾਟਕ ਅ, ਖੇਡਿਆ ਗਿਆ। ਗੱਲਬਾਤ ਕਰਨ ਵਾਸਤੇ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ, ਕੀ ਕਹਿਣਾ ਚਾਹੁੰਦੇ ਜੀ ਸਰ? ਪਹਿਲੇ Dainik Savera ਸਵਾਗਤ ਹੈ ਜੀ।
Thank you ਜੀ। ਮੈਂ ਤੁਹਾਡੇ ਚੈਨਲ ਦਾ ਬੜਾ ਧੰਨਵਾਦ ਹੈ ਕਿ ਤੁਸੀਂ ਅਹ, ਜਿਹੜੀ ਜਿਹੜਾ ਇਹ ਅੱਜ ਸਾਡੇ ਤੋਂ ਇੰਟਰਵਿਊ ਲੈ ਰਹੇ ਹੈ, ਕਿ ਤੁਸੀਂ, ਇਹਦਾ ਮਤਲਬ ਹੈ ਕਿ ਤੁਸੀਂ ਵੀ ਜਾਗਰੂਕ ਹੈ, ਤੁਹਾਡਾ ਚੈਨਲ ਵੀ ਜਾਗਰੂਕ ਹੈ ਕਿ ਪਰਾਲੀ ਸਾੜਨ ਦੇ ਨਾਲ ਜਿਹੜਾ ਹੈ ਕਿ ਐਨਵਾਇਰਮੈਂਟ ਨੂੰ, ਸਾਡੇ ਈਕੋਸਿਸਟਮ ਨੂੰ ਪ੍ਰੋਬਲਮ ਆ ਰਹੀ ਹੈ। ਤਾਂ ਅਸੀਂ ਮੈਂ ਅਸੀਂ ਮੈਂ ਤਾਂ ਤੁਹਾਡਾ ਬੜਾ ਸ਼ੁਕਰਗੁਜ਼ਾਰ ਹੈ ਕਿ ਇਸ ਤਰ੍ਹਾਂ ਹੀ ਪਬਲਿਕ ਨੂੰ ਪਤਾ ਲੱਗੇਗਾ। ਐਜ਼ ਅ ਡਾਕਟਰ ਮੈਂ ਇਹੀ ਕਹਿਣਾ ਚਾਹੁੰਦਾ ਹੈ ਕਿ ਦੇਖੋ, ਸਾਰਿਆਂ ਨੂੰ ਪਤਾ ਹੈ ਕਿ ਜੇ ਧੂੰਆਂ ਹੋਏਗਾ ਤਾਂ ਉਹਦੇ ਨਾਲ ਕੀ ਕੀ ਹਾਨੀ ਕਾ ਹਾਨੀ ਹੋ ਸਕਦੀ ਹੈ, ਪਰ ਫਿਰ ਵੀ ਅ, ਅਸੀਂ ਕੁਝ ਪ੍ਰੋਫਿਟ ਵਾਸਤੇ ਪਰਾਲੀ ਨੂੰ ਸਾੜਨ ਸਾੜ ਦਿੰਦੇ ਆ। ਮੈਂ ਆਪਣੇ ਕਿਸਾਨ ਭਰਾਵਾਂ ਨੂੰ ਇਹੀ ਗੁਜ਼ਾਰਿਸ਼ ਕਰਾਂਗਾ ਕਿ ਖੇਤੀਬਾੜੀ ਵਿਭਾਗ ਨੇ ਬੜੇ ਹੋਰ ਤਰੀਕੇ ਦੱਸੇ ਹੈ ਕਿ ਪਰਾਲੀ ਤੋਂ ਕਿੱਦਾਂ ਛੁਟਕਾਰਾ ਪਾਇਆ ਜਾ ਸਕਦਾ ਜਾਂ ਉਹਨੂੰ ਕਿੱਦਾਂ ਡਿਸਪੋਜ਼ ਆਫ ਕਰ ਸਕਦੇ ਹੈ। ਮੈਂ ਉਹਨਾਂ ਨੂੰ ਇਹੀ ਰਿਕੁਐਸਟ ਕਰਾਂਗਾ ਕਿ ਉਹ ਮੈਥਡਸ ਅਪਲਾਈ ਕਰਨ ਔਰ ਮੈਨੂੰ ਲੱਗਦਾ ਹੈ ਕਿ ਪੂਰੀ ਖੇਤੀਬਾੜੀ, ਸਾਡੇ ਡਾਕਟਰ ਸਾਹਿਬ ਖੇਤੀਬਾੜੀ ਵਿਭਾਗ ਵਿਭਾਗ ਦੇ ਡਾਕਟਰ ਲਵਜੀਤ ਬੜੇ ਇੰਟਰਸਟ ਲੈ ਰਹੇ ਆ, ਉਹ ਸਾਰਿਆਂ ਨੂੰ ਹੈਲਪ ਕਰਨਗੇ। ਔਰ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਕਿ ਐਨਵਾਇਰਮੈਂਟ ਨੂੰ ਰੱਖਦੇ ਹੋਏ, ਕਿ ਇਹ ਜਿਹੜਾ ਸਾਡਾ ਵਾਤਾਵਰਣ ਹੈ, ਇਹ ਇਹਦਾ ਖਿਆਲ ਰੱਖਦੇ ਹੋਏ, ਇਹ ਸਿਰਫ ਸਾਨੂੰ ਹੀ ਨਹੀਂ, ਸਾਡੇ ਆਉਣ ਵਾਲੀ ਪੀੜ੍ਹੀ ਨੂੰ ਵੀ ਤੰਗ ਕਰੇਗਾ। ਤਾਂ ਅਸੀਂ ਇੱਕ ਚੰਗਾ ਐਨਵਾਇਰਮੈਂਟ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਦਈਏ। ਲਾਈਫ 'ਚ ਇੱਕ ਵਰਡ ਹੁੰਦਾ ਹੈ ਮੋਡੀਫਿਕੇਸ਼ਨ, ਮੈਨੇ ਜੇ ਕੋਈ ਪ੍ਰੋਬਲਮ ਖੜੀ ਹੋ ਗਈ ਤਾਂ ਉਹਦੇ ਨਾਲ ਕੋਈ ਆਪਣਾ ਅਸੀਂ ਤਰੀਕਾ ਬਦਲ ਲੈਂਦੇ ਹਾਂ। ਤਾਂ ਇਹੀ ਹੈ ਗੁਜ਼ਾਰਿਸ਼ ਲੋਕਾਂ ਨੂੰ ਕਿ ਅਸੀਂ ਪਰਾਲੀ ਨੂੰ ਡਿਸਪੋਜ਼ ਆਫ ਕਰਨ ਦਾ ਸਿਰਫ ਤਰੀਕਾ ਹੀ ਬਦਲਣਾ ਹੈ। ਸਿਰਫ ਜੇ ਤਰੀਕਾ ਹੀ ਬਦਲ ਲਿਆ, ਉਹਦੇ ਨਾਲ ਹੀ ਸਾਡਾ ਜਿਹੜਾ ਐਨਵਾਇਰਮੈਂਟ ਹੈ ਉਹ ਸਾਫ਼ ਹੋ ਜਾਏਗਾ। ਇਹ ਜਿਹੜਾ ਜਲਾਨ ਦੇ ਨਾਲ ਸਿਰਫ ਖਾਲੀ ਸਾਡਾ ਵਾਤਾਵਰਣ ਹੀ ਨਹੀਂ ਖਰਾਬ ਹੁੰਦਾ, ਇਹ ਈਕੋਸਿਸਟਮ ਜਿਹੜੇ ਥੱਲੇ ਛੋਟੇ-ਮੋਟੇ ਕੀੜੇ ਆ, ਜਿਹੜੇ ਕਿ ਬੜੇ ਅ, ਕਿਸਾਨਾਂ ਵਾਸਤੇ ਹੈਲਪਫੁਲ ਹੈ, ਅਰਥਵਰਮ ਜਿਹਨੂੰ ਕਹਿੰਦੇ ਨੇ, natural tillers of the earth, ਤਾਂ ਉਹ ਉਹਨਾਂ ਦੇ ਵੀ ਅ, ਸੰਖਿਆ ਘਟਦੀ ਹੈ। ਸਾਡੀ ਫਰਟੀਲਿਟੀ ਵੀ ਡਿਸਟਰੋਏ ਹੁੰਦੀ ਹੈ। ਜਿਹੜਾ ਸੋਇਲ ਹੈ ਉਹ ਕਿੰਨਾ ਫਰਟਾਈਲ ਹੈ, ਉਹ ਉਹ ਜਦੋਂ ਹੀਟ ਪੈਦਾ ਹੁੰਦੀ ਹੈ ਤਾਂ ਉਹ ਜਿਹੜੇ ਕੈਮੀਕਲਸ ਜਿਹੜੇ ਸੋਇਲ 'ਚ ਹੈ।
ਉਹ ਉਹ ਡਿਸਟਰੋਏ ਹੋ ਜਾਂਦੇ ਹੈ। ਤੇ ਮੈਨੂੰ ਪੂਰੀ ਉਮੀਦ ਹੈ ਕਿ ਇਸ ਮੁਹਿੰਮ 'ਚ ਸਿਰਫ ਖੇਤੀਬਾੜੀ ਵਿਭਾਗ ਨਹੀਂ, ਹੈਲਥ ਮਹਿਕਮਾ ਨਹੀਂ, ਸਾਡੇ ਮਾਸ ਮੀਡੀਆ ਔਰ ਜਰਨਲਿਜ਼ਮ ਜਰਨਲਿਸਟ ਹੀ ਨਹੀਂ, ਸਾਰਿਆਂ ਨੇ ਆਪਣਾ ਮੋਢਾ ਲਗਾਉਣਾ ਹੈ ਔਰ ਸਾਨੂੰ ਇਸ ਜਿਹੜੀ ਇੱਕ ਸਮੱਸਿਆ ਖੜੀ ਹੋ ਗਈ ਹੈ, ਇਹ ਤੋਂ ਨਿਜਾਤ ਦਿਵਾਉਣਾ ਹੈ। Thank you, ਜੈ ਹਿੰਦ।
ਇਹ ਸਨ ਡਾਕਟਰ ਨਵਜੀਤ ਜੀ, ਹੈਲਥ ਜਿਹੜੇ ਨੇ ਅਫਸਰ ਨੇ, ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਰਾਲੀ ਨੂੰ ਅੱਗ ਨਾ ਲਗਾਓ। ਪਰਾਲੀ ਨੂੰ ਅੱਗ ਲਗਾਉਣ ਨਾਲ ਜਿਹੜੇ ਨੁਕਸਾਨ ਹੁੰਦੇ ਨੇ, ਸਾਹ ਦੀ ਪ੍ਰੋਬਲਮ ਹੁੰਦੀ ਹੈ, ਹਾਰਟ ਦੀ ਬਿਮਾਰੀ ਹੁੰਦੀ ਹੈ, ਅੱਖਾਂ ਜਲਦੀਆਂ ਨੇ, ਤੇ ਉਹਨਾਂ ਨੇ ਇਹ ਸੰਦੇਸ਼ ਦਿੱਤਾ ਕਿ ਅੱਗ ਨਾ ਲਗਾਓ। ਨਾਲ ਹੀ ਐਸ ਐਮ ਓ ਸਾਹਿਬ ਡਾਕਟਰ ਕਰਨ ਕੁਮਾਰ ਸੈਣੀ, ਉਹਨਾਂ ਨੇ ਵੀ ਇਹੀ ਸੰਦੇਸ਼ ਦਿੱਤਾ ਕਿ ਪਰਾਲੀ ਨੂੰ ਅੱਗ ਨਾ ਲਾਓ, ਜਿੰਨਾ ਸਾਡੇ ਸਿਹਤ ਖਰਾਬ ਹੋਵੇ ਤੇ ਆਪਾਂ ਸਿਹਤ ਨਾ ਖਰਾਬ ਕਰਨ ਕਰਨ ਦੇ ਉਦੇਸ਼ ਨਾਲ ਪਰਾਲੀ ਨਾ ਸਾੜੀਏ। ਤੁਸੀਂ ਵੇਖਦੇ ਰਹੋ ਦੈਨਿਕ ਸਵੇਰਾ, ਮੈਂ ਅਰਜੁਨ ਜੈਨ, ਟਾਂਡਾ ਉੜਮੁੜ। ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਸਰਕਾਰੀ ਹਸਪੀਟਲ ਦੇ ਵਿੱਚ, ਜਿੱਥੇ ਕਿ ਸਰਕਾਰੀ ਸਕੂਲ ਦੇ ਜਿਹੜੇ ਵਿਦਿਆਰਥਣਾਂ ਨੇ ਜਿਹੜਾ ਨੁੱਕੜ ਨਾਟਕ ਰਾਹੀਂ ਪਰਾਲੀ ਨਾ ਸਾੜਨ ਦਾ ਜਿਹੜਾ ਸੰਦੇਸ਼ ਦਿੱਤਾ ਸੀ, ਉਸ ਸੰਬੰਧ ਵਿੱਚ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਖੇਤੀਬਾੜੀ ਅਫਸਰ ਲਵਜੀਤ ਸਿੰਘ ਜੀ ਮੌਜੂਦ ਨੇ। ਆਪਾਂ ਗੱਲਬਾਤ ਕਰਾਂਗੇ ਅੱਜ ਜਿਹੜਾ ਨੁੱਕੜ ਨਾਟਕ ਰਾਹੀਂ ਸਰਕਾਰੀ ਹਸਪੀਟਲ ਦੇ ਵਿੱਚ ਬੱਚਿਆਂ ਨੇ ਸੰਦੇਸ਼ ਦੇਣਾ ਦਿੱਤਾ, ਕੀ ਕਹਿਣਾ ਚਾਹੁੰਦੇ ਜੀ? ਸਰ, ਪਹਿਲਾਂ ਦੈਨਿਕ ਸਵੇਰਾ ਸਵਾਗਤ ਹੈ।
Thank you ਜੀ।
ਤੇ ਸਰ, ਜਿਹੜਾ ਅੱਜ ਨੁੱਕੜ ਨਾਟਕ ਖੇਡਿਆ ਗਿਆ ਸਰਕਾਰੀ ਹਸਪੀਟਲ ਵਿੱਚ, ਕੀ ਕਹਿਣਾ ਚਾਹੁੰਦੇ?
ਸਰ, ਇਹ ਸਰਕਾਰੀ high senior secondary school girls school ਜਿਹੜਾ ਟਾਂਡੇ ਦਾ ਹੈਗਾ, ਉਹਦੇ ਵਿਦਿਆਰਥਣਾਂ ਵੱਲੋਂ ਇਹ ਪਲੇ ਤਿਆਰ ਕੀਤਾ ਸੀਗਾ। ਸੋ ਸਿਵਲ ਹਸਪੀਟਲ ਦੇ ਪ੍ਰੈਮਿਸਿਸ ਦੇ ਵਿੱਚ ਡਾਕਟਰ ਕਰਨ ਹੁਣਾਂ ਦੀ ਅਗਵਾਈ ਦੇ ਹੇਠ ਅਸੀਂ ਜਿਹੜਾ ਇੱਥੇ ਕੀਤਾ, ਪਲੇ ਕੀਤਾ ਬੱਚਿਆਂ ਨੇ। ਸੋ ਉਹਦੇ ਵਿੱਚ ਜਿੰਨੇ ਵੀ ਇੱਥੇ ਪੇਸ਼ੈਂਟ ਸੀਗੇ ਜਾਂ ਪਬਲਿਕ ਮੌਜੂਦ ਸੀਗੀ, ਸੋ ਉਹਨਾਂ ਉਹਨਾਂ ਸਾਰਿਆਂ ਨੇ ਪਾਰਟੀਸਪੇਟ ਕੀਤਾ। ਸੋ ਬੱਚਿਆਂ ਨੇ ਬੜਾ ਅੱਛਾ ਮੈਸੇਜ ਦਿੱਤਾ। ਉਹਨਾਂ ਨੇ within five to six minutes ਜਿਹੜਾ ਇੱਕ ਸੰਦੇਸ਼ ਦਿੱਤਾ ਕਿ ਪਰਾਲੀ ਨੂੰ ਅੱਗ ਲਗਾਉਣ ਨਾਲ ਕੀ ਕੀ ਉਹਦੇ ਨੁਕਸਾਨ ਹੁੰਦੇ ਹੈਗੇ ਆ, ਕਿਹੜੀਆਂ ਕਿਹੜੀਆਂ ਗੈਸਿਸ ਨਿਕਲਦੀਆਂ, ਕੀ ਕੀ ਉਹਦਾ ਹਿਊਮਨ ਲਾਈਫ 'ਤੇ ਇੰਪੈਕਟ ਹੈਗਾ, ਸੂਖਮ ਜੀਵ, ਮਿੱਟੀ ਕਿੱਦਾਂ ਉਪਜਾਊ ਸ਼ਕਤੀ ਖਤਮ ਹੋ ਰਹੀ ਹੈਗੀ ਆ। ਸੋ ਸਾਰਾ ਉਹਨਾਂ ਨੇ ਅਪੀਲ ਕੀਤੀ ਹੈਗੀ ਆ ਕਿ ਪਰਾਲੀ ਨੂੰ ਜਿਹੜੀ ਅੱਗ ਨਾ ਲਗਾਈ ਜਾਵੇ ਅਤੇ ਉਹਦਾ ਕੋਈ ਨਾ ਕੋਈ ਜਿਹੜਾ ਅਲਟਰਨੇਟਿਵ ਮਸ਼ੀਨਰੀ ਹੈਗੀ ਆ ਜਾਂ ਕੋਈ ਵੀ ਉਹਦਾ ਅਸੀਂ ਪਰਾਲੀ ਦਾ ਯੂਜ਼ ਕਰਕੇ ਅਤੇ ਜਿਹੜਾ ਇੱਕ ਵਧੀਆ ਵਾਤਾਵਰਨ ਸਿਰਜੀਏ।
ਸਰ, ਟਾਂਡਾ ਏਰੀਆ ਦੇ ਵਿੱਚ ਟਾਂਡਾ ਬਲੋਕ ਦੇ ਨਾਲ ਲੱਗਦੇ ਪਿੰਡ ਕਿੰਨੇ ਨੇ ਤੇ ਉਹਨਾਂ ਪਿੰਡਾਂ ਦੇ ਵਿੱਚ ਕੋਈ ਸ਼ਿਕਾਇਤ ਆਈ ਹੈ ਕਿ ਅੱਗ ਲਗਾਈ ਗਈ ਹੈ, ਕੋਈ ਕਿੰਨੇ ਮਾਮਲੇ ਦਰਜ ਹੋ ਚੁੱਕੇ ਨੇ?
ਹਾਂਜੀ, ਬਲਾਕ ਟਾਂਡਾ ਦੇ ਕੁੱਲ ਸਾਡੇ ਕੋਲ ਜਿਹੜੇ ਇੱਕ ਸੌ ਤੇਤੀ ਕੁ ਪਿੰਡ ਨੇ, ਸੋ ਉਹਦੇ ਵਿੱਚ ਕਾਫੀ ਕਿਸਾਨਾਂ ਦਾ ਸਹਿਯੋਗ ਰਿਹਾ ਹੈਗਾ ਪਿਛਲੇ ਸਾਲਾਂ ਦੇ ਨਾਲੋਂ। ਸੋ ਐਤਕੀ ਬੜਾ ਅੱਛਾ ਕਿਸਾਨਾਂ ਨੇ ਵੀ ਸਾਡਾ ਸਹਿਯੋਗ ਦਿੱਤਾ ਹੈਗਾ। ਸੋ ਸੈਟਲਾਈਟ ਦੇ ਨਾਲ ਸਾਡੇ ਕੋਲ ਇਸ ਟਾਈਮ ਸੱਤ ਕੇਸਿਸ ਆਏ ਹੈਗੇ ਅੱਜ ਦੀ ਡੇਟ ਤੱਕ। ਸੋ ਉਹਦੇ ਵਿੱਚ ਸੱਤ ਕੇਸਿਸ ਦੇ ਵਿੱਚ ਸਿਰਫ ਦੋ ਕੇਸਿਸ ਦੇ ਵਿੱਚ ਇੱਦਾਂ ਹੈਗਾ ਕਿ ਅੱਗ ਲੱਗੀ ਪਾਈ ਗਈ ਹੈਗੀ ਹੈ ਕਿਸਾਨਾਂ ਦੇ ਵੱਲੋਂ ਖੇਤ ਦੇ ਵਿੱਚ। ਅਦਰਵਾਈਜ਼ ਬਾਕੀ ਪੰਜ ਕੇਸਿਸ ਦੇ ਵਿੱਚ ਕੀ ਹੈਗਾ ਕਿ ਜਿਵੇਂ ਲੈਫਟ ਓਵਰ ਹੁੰਦਾ ਕਿ ਪਰਾਲੀ ਬਿਲਕੁਲ ਬੇਲਸ ਦੇ ਰੂਪ ਵਿੱਚ ਚੱਕ ਲਈ ਤੇ ਉਹਦਾ ਜਿਹੜਾ ਇਕੱਠਾ ਹੋ ਕੇ ਕਿਸਾਨਾਂ ਨੇ ਉਹ ਸਾਈਡ ਤੇ ਸੜਕ ਤੇ ਕੱਢ ਕੇ ਅੱਗ ਲਗਾਤੀ ਜਾਂ ਰਸਤੇ 'ਚ ਕੱਢ ਕੇ ਅੱਗ ਲਗਾਤੀ। ਸੋ ਮੇਰੀ ਕਿਸਾਨਾਂ ਨੂੰ ਉਹ ਵੀ ਅਪੀਲ ਹੈਗੀ ਆ ਕਿ ਆਪਾਂ ਇੱਦਾਂ ਦਾ ਜਿੱਥੇ ਅਸੀਂ ਨਾਈਨਟੀ ਫਾਈਵ ਪਰਸੈਂਟ ਪਰਾਲੀ ਆਪਣੇ ਖੇਤ 'ਚੋਂ ਚੁਕਵਾ ਲਈ, ਜਿਹੜੀ ਫਾਈਵ ਪਰਸੈਂਟ ਰਹਿ ਗਈ ਅਸੀਂ ਉਹਨੂੰ ਤਾਂ ਆਪਾਂ ਖੇਤ ਦੇ ਵਿੱਚ ਮਿਲਾ ਸਕਦੇ ਹਾਂ, ਉਹਨੂੰ ਇਕੱਠਾ ਕਰਕੇ ਅੱਗ ਲਗਾਉਣ ਦੀ ਲੋੜ ਨਹੀਂ ਹੈਗੀ। ਉਹ ਜਿੰਨੀ ਪਰਾਲੀ ਸਾਡੇ ਖੇਤ ਲਈ ਹੀ ਵਧੀਆ ਹੈਗੀ ਆ, ਸਾਡੇ ਖੇਤ ਦੀ ਉਪਜਾਊ ਸ਼ਕਤੀ ਨੂੰ ਵਧੀਆ ਰੱਖ।
ਕੀ ਸੰਦੇਸ਼ ਦੇਣਾ ਚਾਹੁੰਦੇ ਕਿਸਾਨਾਂ ਨੂੰ?
ਕਿਸਾਨਾਂ ਨੂੰ ਮੇਰੇ ਵੱਲੋਂ ਇਹੀ ਅਪੀਲ ਹੈਗੀ ਆ ਕਿ ਸਾਡਾ ਕਾਫੀ ਏਰੀਆ ਜਿਹੜਾ ਮੈਨੇਜ ਹੋ ਚੁੱਕਿਆ ਹੈਗਾ, ਜਿਹੜਾ ਲੈਫਟ ਹੈਗਾ ਮੈਨੇਜ ਕਰਨ ਲਈ ਹਜੇ ਤੱਕ ਪਰਾਲੀ ਉੱਥੇ ਹੈਗੀ ਆ। ਸੋ ਉਹਨਾਂ ਕਿਸਾਨਾਂ ਨੂੰ ਵੀ ਇਹੀ ਅਪੀਲ ਹੈਗੀ ਆ ਕਿ ਆਪਾਂ ਜਿਹੜੀਆਂ ਅਵੇਲੇਬਲ ਮਸ਼ੀਨਰੀਜ਼ ਦੀ ਵਰਤੋਂ ਕਰੀਏ ਤੇ ਪਰਾਲੀ ਦਾ ਜਿਹੜਾ ਸੁਚੱਜਾ ਪ੍ਰਬੰਧਨ ਕਰੀਏ ਤੇ ਅੱਗ ਨਾ ਲਗਾਈਏ। ਇਹਦੇ ਨਾਲ ਕੀ ਹੈ, ਆਉਣ ਵਾਲਾ ਸਾਡਾ ਬੱਚਿਆਂ ਦਾ ਫਿਊਚਰ, ਸਾਡਾ ਫਿਊਚਰ ਜਿਹੜਾ ਵਧੀਆ ਹੋਊਗਾ, ਕਿਉਂਕਿ ਉਹਦੇ ਨਾਲ ਕੀ ਹੈ ਅਸੀਂ ਵਾਤਾਵਰਨ ਨੂੰ ਸਾਂਭ ਕੇ ਰੱਖਾਂਗੇ।
ਹੁਣ ਸਾਡੇ ਨਾਲ ਐਸਐਮਓ ਟਾਂਡਾ ਕਰਨ ਕੁਮਾਰ ਸੈਣੀ ਜੀ ਮੌਜੂਦ ਨੇ, ਜਿਨ੍ਹਾਂ ਦੀ ਦੇਖ ਰੇਖ ਵਿੱਚ ਇਹ ਜਿਹੜਾ ਨੁੱਕੜ ਨਾਟਕ ਅ, ਖੇਡਿਆ ਗਿਆ। ਗੱਲਬਾਤ ਕਰਨ ਵਾਸਤੇ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ ਚਾਹੁੰਦੇ ਜੀ ਸਰ। ਪਹਿਲੇ Dainik Savera ਸਵਾਗਤ ਹੈ ਜੀ।
Thank you ਜੀ। ਮੈਂ ਤੁਹਾਡੇ ਚੈਨਲ ਦਾ ਬੜਾ ਧੰਨਵਾਦ ਹੈ ਕਿ ਤੁਸੀਂ ਜਿਹੜੀ ਜਿਹੜਾ ਇਹ ਅੱਜ ਸਾਡੇ ਤੋਂ ਇੰਟਰਵਿਊ ਲੈ ਰਹੇ ਹੈ, ਕਿ ਤੁਸੀਂ ਇਹਦਾ ਮਤਲਬ ਹੈ ਕਿ ਤੁਸੀਂ ਵੀ ਜਾਗਰੂਕ ਹੈ, ਤੁਹਾਡਾ ਚੈਨਲ ਵੀ ਜਾਗਰੂਕ ਹੈ ਕਿ ਪਰਾਲੀ ਸਾੜਨ ਦੇ ਨਾਲ ਜਿਹੜਾ ਹੈ ਕਿ ਐਨਵਾਇਰਮੈਂਟ ਨੂੰ, ਸਾਡੇ ਈਕੋਸਿਸਟਮ ਨੂੰ ਪ੍ਰੋਬਲਮ ਆ ਰਹੀ ਹੈ। ਤਾਂ ਅਸੀਂ ਮੈਂ ਅਸੀਂ ਮੈਂ ਤਾਂ ਤੁਹਾਡਾ ਬੜਾ ਸ਼ੁਕਰਗੁਜ਼ਾਰ ਹੈ ਕਿ ਇਸ ਤਰ੍ਹਾਂ ਹੀ ਪਬਲਿਕ ਨੂੰ ਪਤਾ ਲੱਗੇਗਾ। ਐਜ਼ ਅ ਡਾਕਟਰ ਮੈਂ ਇਹੀ ਕਹਿਣਾ ਚਾਹੁੰਦਾ ਹੈ ਕਿ ਦੇਖੋ, ਸਾਰਿਆਂ ਨੂੰ ਪਤਾ ਹੈ ਕਿ ਜੇ ਧੂੰਆਂ ਹੋਏਗਾ ਤਾਂ ਉਹਦੇ ਨਾਲ ਕੀ ਕੀ ਹਾਨੀ ਕਾ ਹਾਨੀ ਹੋ ਸਕਦੀ ਹੈ, ਪਰ ਫਿਰ ਵੀ ਅਸੀਂ ਕੁਝ ਪ੍ਰੋਫਿਟ ਵਾਸਤੇ ਪਰਾਲੀ ਨੂੰ ਸਾੜਨ ਸਾੜ ਦਿੰਦੇ ਹਾਂ। ਮੈਂ ਆਪਣੇ ਕਿਸਾਨ ਭਰਾਵਾਂ ਨੂੰ ਇਹੀ ਗੁਜ਼ਾਰਿਸ਼ ਕਰਾਂਗਾ ਕਿ ਖੇਤੀਬਾੜੀ ਵਿਭਾਗ ਨੇ ਬੜੇ ਹੋਰ ਤਰੀਕੇ ਦੱਸੇ ਹੈ ਕਿ ਪਰਾਲੀ ਤੋਂ ਕਿੱਦਾਂ ਛੁਟਕਾਰਾ ਪਾਇਆ ਜਾ ਸਕਦਾ ਜਾਂ ਉਹਨੂੰ ਕਿੱਦਾਂ ਡਿਸਪੋਜ਼ ਆਫ ਕਰ ਸਕਦੇ ਹੈ। ਮੈਂ ਉਹਨਾਂ ਨੂੰ ਇਹੀ ਰਿਕੁਐਸਟ ਕਰਾਂਗਾ ਕਿ ਉਹ ਮੈਥਡਸ ਅਪਲਾਈ ਕਰਨ ਔਰ ਮੈਨੂੰ ਲੱਗਦਾ ਹੈ ਕਿ ਪੂਰੀ ਖੇਤੀਬਾੜੀ, ਸਾਡੇ ਡਾਕਟਰ ਸਾਹਿਬ ਖੇਤੀਬਾੜੀ ਵਿਭਾਗ ਦੇ ਡਾਕਟਰ ਲਵਜੀਤ ਬੜੇ ਇੰਟਰਸਟ ਲੈ ਰਹੇ ਆ, ਉਹ ਸਾਰਿਆਂ ਨੂੰ ਹੈਲਪ ਕਰਨਗੇ। ਔਰ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਕਿ ਐਨਵਾਇਰਮੈਂਟ ਨੂੰ ਰੱਖਦੇ ਹੋਏ ਕਿ ਇਹ ਜਿਹੜਾ ਸਾਡਾ ਵਾਤਾਵਰਣ ਹੈ, ਇਹ ਇਹਦਾ ਖਿਆਲ ਰੱਖਦੇ ਹੋਏ ਇਹ ਸਿਰਫ ਸਾਨੂੰ ਹੀ ਨਹੀਂ, ਸਾਡੇ ਆਉਣ ਵਾਲੀ ਪੀੜ੍ਹੀ ਨੂੰ ਵੀ ਤੰਗ ਕਰੇਗਾ। ਤਾਂ ਅਸੀਂ ਇੱਕ ਚੰਗਾ ਐਨਵਾਇਰਮੈਂਟ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਦਈਏ। ਲਾਈਫ 'ਚ ਇੱਕ ਵਰਡ ਹੁੰਦਾ ਹੈ ਮੋਡੀਫਿਕੇਸ਼ਨ, ਮੈਨੇ ਜੇ ਕੋਈ ਪ੍ਰੋਬਲਮ ਖੜੀ ਹੋ ਗਈ ਤਾਂ ਉਹਦੇ ਨਾਲ ਕੋਈ ਆਪਣਾ ਅਸੀਂ ਤਰੀਕਾ ਬਦਲ ਲੈਂਦੇ ਹਾਂ।
ਤਾਂ ਇਹੀ ਹੈ ਗੁਜ਼ਾਰਿਸ਼ ਲੋਕਾਂ ਨੂੰ ਕਿ ਅਸੀਂ ਪਰਾਲੀ ਨੂੰ ਡਿਸਪੋਜ਼ ਆਫ ਕਰਨ ਦਾ ਸਿਰਫ ਤਰੀਕਾ ਹੀ ਬਦਲਣਾ ਹੈ। ਸਿਰਫ ਜੇ ਤਰੀਕਾ ਹੀ ਬਦਲ ਲਿਆ, ਉਹਦੇ ਨਾਲ ਹੀ ਸਾਡਾ ਜਿਹੜਾ ਐਨਵਾਇਰਮੈਂਟ ਹੈ ਉਹ ਸਾਫ਼ ਹੋ ਜਾਏਗਾ। ਇਹ ਜਿਹੜਾ ਜਲਾਨ ਦੇ ਨਾਲ ਸਿਰਫ ਖਾਲੀ ਸਾਡਾ ਵਾਤਾਵਰਣ ਹੀ ਨਹੀਂ ਖਰਾਬ ਹੁੰਦਾ, ਇਹ ਈਕੋਸਿਸਟਮ ਜਿਹੜੇ ਥੱਲੇ ਛੋਟੇ-ਮੋਟੇ ਕੀੜੇ ਆ, ਜਿਹੜੇ ਕਿ ਬੜੇ ਕਿਸਾਨਾਂ ਵਾਸਤੇ ਹੈਲਪਫੁਲ ਹੈ, ਅਰਥਵਰਮ ਜਿਹਨੂੰ ਕਹਿੰਦੇ ਨੇ, natural tillers of the earth, ਤਾਂ ਉਹ ਉਹਨਾਂ ਦੇ ਵੀ ਸੰਖਿਆ ਘਟਦੀ ਹੈ। ਸਾਡੀ ਫਰਟੀਲਿਟੀ ਵੀ ਡਿਸਟਰੋਏ ਹੁੰਦੀ ਹੈ। ਜਿਹੜਾ ਸੋਇਲ ਹੈ ਉਹ ਕਿੰਨਾ ਫਰਟਾਈਲ ਹੈ, ਉਹ ਉਹ ਜਦੋਂ ਹੀਟ ਪੈਦਾ ਹੁੰਦੀ ਹੈ ਤਾਂ ਉਹ ਜਿਹੜੇ ਕੈਮੀਕਲਸ ਜਿਹੜੇ ਸੋਇਲ 'ਚ ਹੈ ਉਹ ਉਹ ਡਿਸਟਰੋਏ ਹੋ ਜਾਂਦੇ ਹੈ। ਤੇ ਮੈਨੂੰ ਪੂਰੀ ਉਮੀਦ ਹੈ ਕਿ ਇਸ ਮੁਹਿੰਮ 'ਚ ਸਿਰਫ ਖੇਤੀਬਾੜੀ ਵਿਭਾਗ ਨਹੀਂ, ਹੈਲਥ ਮਹਿਕਮਾ ਨਹੀਂ, ਸਾਡੇ ਮਾਸ ਮੀਡੀਆ ਔਰ ਜਰਨਲਿਜ਼ਮ ਜਰਨਲਿਸਟ ਹੀ ਨਹੀਂ, ਸਾਰਿਆਂ ਨੇ ਆਪਣਾ ਮੋਢਾ ਲਗਾਉਣਾ ਹੈ ਔਰ ਸਾਨੂੰ ਇਸ ਜਿਹੜੀ ਇੱਕ ਸਮੱਸਿਆ ਖੜੀ ਹੋ ਗਈ ਹੈ ਇਹ ਤੋਂ ਨਿਜਾਤ ਦਿਵਾਉਣਾ ਹੈ। Thank you, ਜੈ ਹਿੰਦ।
ਇਹ ਸਨ ਡਾਕਟਰ ਨਵਜੀਤ ਜੀ, ਹੈਲਥ ਜਿਹੜੇ ਨੇ ਅਫਸਰ ਨੇ, ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਰਾਲੀ ਨੂੰ ਅੱਗ ਨਾ ਲਗਾਓ। ਪਰਾਲੀ ਨੂੰ ਅੱਗ ਲਗਾਉਣ ਨਾਲ ਜਿਹੜੇ ਨੁਕਸਾਨ ਹੁੰਦੇ ਨੇ, ਸਾਹ ਦੀ ਪ੍ਰੋਬਲਮ ਹੁੰਦੀ ਹੈ, ਹਾਰਟ ਦੀ ਬਿਮਾਰੀ ਹੁੰਦੀ ਹੈ, ਅੱਖਾਂ ਜਲਦੀਆਂ ਨੇ, ਤੇ ਉਹਨਾਂ ਨੇ ਇਹ ਸੰਦੇਸ਼ ਦਿੱਤਾ ਕਿ ਅੱਗ ਨਾ ਲਗਾਓ। ਨਾਲ ਹੀ ਐਸ ਐਮ ਓ ਸਾਹਿਬ ਡਾਕਟਰ ਕਰਨ ਕੁਮਾਰ ਸੈਣੀ, ਉਹਨਾਂ ਨੇ ਵੀ ਇਹੀ ਸੰਦੇਸ਼ ਦਿੱਤਾ ਕਿ ਪਰਾਲੀ ਨੂੰ ਅੱਗ ਨਾ ਲਾਓ, ਜਿਹਨਾਂ ਸਾਡੇ ਸਿਹਤ ਖਰਾਬ ਹੋਵੇ ਤੇ ਆਪਾਂ ਸਿਹਤ ਨਾ ਖਰਾਬ ਕਰਨ ਕਰਨ ਦੇ ਉਦੇਸ਼ ਨਾਲ ਪਰਾਲੀ ਨਾ ਸਾੜੀਏ। ਤੁਸੀਂ ਵੇਖਦੇ ਰਹੋ ਦੈਨਿਕ ਸਵੇਰਾ, ਮੈਂ ਅਰਜੁਨ ਜੈਨ, ਟਾਂਡਾ ਉੜਮੁੜ।